ਸੋਸ਼ਲ ਮੀਡੀਆ ਉੱਤੇ ਇੱਕ ਇਦਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕੁੜੀ ਨੇ ਆਪਣੀ ਗੱਡੀ ਹੀ ਰੇਲਵੇ ਟਰੈਕ ਦੇ ਉੱਤੇ ਪਾ ਲਈ, ਜਿਸ ਤੋਂ 7 ਕਿਲੋਮੀਟਰ ਤੱਕ ਉਹ ਗੱਡੀ ਰੇਲਵੇ ਲਾਈਨ ਦੇ ਉੱਤੇ ਲੈ ਕੇ ਗਈ, ਜਿਸ ਤੋਂ ਬਾਅਦ ਜਾ ਕੇ ਦੱਸ ਦਿੰਦੇ ਆ ਕਿ ਕਾਫੀ ਟ੍ਰੇਨਾਂ ਰੱਦ ਕਰਨੀਆਂ ਪਈਆਂ। ਇਸ ਨੂੰ ਲੈ ਕੇ ਮੌਕੇ ਤੇ ਉਸ ਕੁੜੀ ਨੂੰ ਕਾਬੂ ਕਰ ਲਿਆ ਹੈ। ਇਹ ਤਸਵੀਰਾਂ ਟ੍ਰੇਨ ਪਟੜੀਆਂ ਦੇ ਉੱਤੇ ਤੁਸੀਂ ਹਮੇਸ਼ਾ ਟ੍ਰੇਨਾਂ ਨੂੰ ਜਾਂਦੇ ਜ਼ਰੂਰ ਦੇਖਿਆ ਹੋਵੇਗਾ, ਪਰ ਸੋਸ਼ਲ ਮੀਡੀਆ ਉੱਤੇ ਇੱਕ ਇਦਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕੁੜੀ ਨੇ ਆਪਣੀ ਗੱਡੀ ਹੀ ਰੇਲਵੇ ਟਰੈਕ ਦੇ ਉੱਤੇ ਪਾ ਲਈ, ਜਿਸ ਤੋਂ ਬਾਅਦ ਜਾ ਕੇ 7 ਕਿਲੋਮੀਟਰ ਤੱਕ ਉਹ ਗੱਡੀ ਰੇਲਵੇ ਲਾਈਨ ਦੇ ਉੱਤੇ ਲੈ ਕੇ ਗਈ, ਜਿਸ ਤੋਂ ਬਾਅਦ ਜਾ ਕੇ ਦੱਸ ਦਿੰਦੇ ਆ ਕਿ ਕਾਫੀ ਟ੍ਰੇਨਾਂ ਰੱਦ ਕਰਨੀਆਂ ਪਈਆਂ। ਤਾਂ ਇਸ ਨੂੰ ਲੈ ਕੇ ਮੌਕੇ ਤੇ ਉਸ ਕੁੜੀ ਨੂੰ ਕਾਬੂ ਕਰ ਲਿਆ ਹੈ। ਇਹ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਇਹ ਵੀਡੀਓ ਹੈਦਰਾਬਾਦ ਦੀ ਦੱਸੀ ਜਾ ਰਹੀ ਹੈ। ਹੈਦਰਾਬਾਦ ਦੇ ਵਿੱਚ ਇਸ ਤਰੀਕੇ ਦਾ ਮਾਮਲਾ ਆਇਆ ਹੈ ਕਿ ਕੁੜੀ ਦਾ ਪਤਾ ਕੀਤਾ ਜਾ ਰਿਹਾ ਕਿ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਜਾਂ ਕੋਈ ਨਸ਼ਾ ਕੀਤਾ ਹੋਇਆ ਸੀ। ਤਾਂ ਕਾਫੀ ਤਰੀਕੇ ਦੇ ਨਾਲ ਹੁਣ ਜਾਂਚ ਕੀਤੀ ਜਾ ਰਹੀ ਹੈ। ਤੁਸੀਂ ਦੇਖੋ ਕਿਵੇਂ ਰੇਲਵੇ ਟਰੈਕ ਦੇ ਉੱਤੇ ਜਿਹੜੀ ਇਹ ਕੁੜੀ ਹੈ ਗੱਡੀ ਨੂੰ ਭਜਾਉਂਦੀ ਨਜ਼ਰ ਆ ਰਹੀ ਹੈ। 7 ਕਿਲੋਮੀਟਰ ਤੱਕ ਜਾਣਾ ਕੋਈ ਛੋਟੀ ਮੋਟੀ ਗੱਲ ਨਹੀਂ। ਦੂਜੇ ਪਾਸੇ ਜਿੱਥੇ ਕੋਈ ਫਾਟਕ ਹੁੰਦਾ ਹੈ, ਉਸ ਜਗ੍ਹਾ ਦੇ ਉੱਤੇ ਫਿਰ ਪਤਾ ਲੱਗਿਆ ਕਿ ਆਖਿਰ ਟ੍ਰੇਨਾਂ ਰੱਦ ਕਿਉਂ ਕਰਨੀਆਂ ਪਈਆਂ, ਕਿਉਂਕਿ ਜਿਹੜੀ ਸਿਗਨਲ ਦੇਣਾ ਪੈਂਦਾ ਹੈ, ਸਿਗਨਲ ਦੇ ਨਾਲ ਹੀ ਅੱਗੇ ਜਿਹੜੀਆਂ ਟ੍ਰੇਨਾਂ ਕ੍ਰਾਸ ਹੁੰਦੀਆਂ ਨੇ। ਪਰ ਜਦੋਂ ਪਤਾ ਲੱਗਿਆ ਕਿ ਕੁੜੀ ਇਸ ਟ੍ਰੇਨ ਦੀ ਪਟੜੀ ਦੇ ਉੱਤੇ ਆਪਣੀ ਗੱਡੀ ਲੈ ਕੇ ਜਾ ਰਹੀ ਹੈ, ਤਾਂ ਉਸ ਤੋਂ ਬਾਅਦ ਜਾ ਕੇ ਕਾਫੀ ਖੱਜਲ ਖੁਆਰ ਯਾਤਰੀਆਂ ਨੂੰ ਵੀ ਹੋਣਾ ਪਿਆ, ਕਿਉਂਕਿ ਟ੍ਰੇਨਾਂ ਦਾ ਟਾਈਮ ਅੱਗੇ ਪਿੱਛੇ ਹੋ ਜਾਂਦਾ ਹੈ, ਕਈ ਘੰਟੇ ਟ੍ਰੇਨਾਂ ਲੇਟ ਹੋ ਜਾਂਦੀਆਂ ਨੇ। ਇਸ ਨੂੰ ਲੈ ਕੇ ਇਸ ਕੁੜੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਰੇਲਵੇ ਜੋ ਅਧਿਕਾਰੀ ਨੇ ਉਹਨਾਂ ਵੱਲੋਂ ਕਾਬੂ ਕੀਤਾ ਗਿਆ ਹੈ। ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਸ ਦਾ ਮਕਸਦ ਕੀ ਸੀ, ਕਿਉਂ ਰੇਲਵੇ ਟਰੈਕ ਦੇ ਉੱਤੇ ਇਸਨੇ ਗੱਡੀ ਭਜਾਈ ਹੈ, ਕੀ ਹੋਇਆ, ਕੋਈ ਸੋਸ਼ਲ ਮੀਡੀਆ ਤੋਂ ਰੀਲ ਬਣਾਉਣੀ ਸੀ। ਇਸ ਤਰੀਕੇ ਨਾਲ ਵੀ ਜਿਹੜੀ ਪੁਲਿਸ ਪੂਰੀ ਜਾਂਚ ਕਰ ਰਹੀ ਹੈ। ਤੁਸੀਂ ਦੇਖੋ ਕਿਵੇਂ ਜਿਹੜੀ ਅੱਜ ਕੱਲ੍ਹ ਦੇ ਬੱਚਿਆਂ ਦਾ ਦਿਮਾਗ ਪੁੱਠੇ ਪਾਸੇ ਚੱਲਦਾ ਹੈ ਕਿ ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਕਿੰਨੇ ਕੁ ਲੋਕ ਪਰੇਸ਼ਾਨ ਹੋਣਗੇ ਜੋ ਰੇਲ ਦੇ ਵਿੱਚ ਯਾਤਰੀ ਨੇ। ਕਿਸੇ ਨੇ ਕਿਸੇ ਜਗ੍ਹਾ ਜਾਣਾ ਹੈ, ਕਿਸੇ ਨੇ ਕੋਈ ਟਾਈਮ ਦਿੱਤਾ ਹੁੰਦਾ ਹੈ, ਕਿਸੇ ਦੇ ਕਿਸੇ ਜਗ੍ਹਾ ਕੋਈ ਆਪਣਾ ਕੋਈ ਕੰਮ ਕਰਨਾ ਹੁੰਦਾ ਹੈ, ਪਰ ਇਸ ਤਰੀਕੇ ਦੀਆਂ ਅਣਗਹਿਲੀਆਂ ਕਾਰਨ ਕਈ ਵਾਰ ਵੱਡੇ ਰੇਲ ਦੇ ਹਾਦਸੇ ਵਾਪਰ ਜਾਂਦੇ ਨੇ। ਦੂਜੇ ਪਾਸੇ ਲੋਕ ਜਿਹੜੇ ਖੱਜਲ ਖੁਆਰ ਹੋਏ ਨੇ ਉਹ ਅਲੱਗ ਤੋਂ, ਦੂਜੇ ਪਾਸੇ ਇਸ ਤਰੀਕੇ ਦੀ ਜਿਹੜੀ ਬੱਚੇ ਨੇ ਉਹ ਕਿਤੇ ਨਾ ਕਿਤੇ ਹਾਦਸਿਆਂ ਦਾ ਕਾਰਨ ਬਣ ਜਾਂਦੇ ਨੇ। ਇਸ ਨੂੰ ਲੈ ਕੇ ਇਸ ਕੁੜੀ ਨੂੰ ਕਾਬੂ ਕਰ ਲਿਆ ਹੈ। ਦੇਖਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੁੜੀ ਦੇ ਉੱਤੇ ਕੀ ਮਾਮਲਾ ਦਰਜ ਕੀਤਾ ਜਾਂਦਾ ਹੈ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ ਤੇ।